Sukhbir Badal ਤੇ ਹਮਲਾ ਕਰਨ ਵਾਲੇ narian singh chaura ਨੇ ਪੁਲਿਸ ਰਿਮਾਂਡ ਦੇ ਦੌਰਾਨ ਬਹੁਤ ਵੱਡੇ ਖੁਲਾਸੇ ਕੀਤੇ ਨੇ ਤੇ ਉਹਨਾਂ ਨੂੰ ਮੁੜ ਤਿੰਨ ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਕਿਹੜੇ-ਕਿਹੜੇ ਖੁਲਾਸੇ ਕੀਤੇ ਨੇ, ਤੁਹਾਨੂੰ ਦੱਸ ਦਈਏ ਕਿ narian singh chaura ਦੀ ਨਿਸ਼ਾਨਦੇਹੀ ਤੇ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੇੜੀ ਚੋਂ ਪੁਲਿਸ ਹਥਿਆਰਾਂ ਦੀ ਖੇਪ ਬਰਾਮਦ ਕਰ ਸਕਦੀ ਹੈ। ਐਤਵਾਰ ਨੂੰ ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਜਦੋਂ ਪੁਲਿਸ ਨੇ ਚੌੜਾ ਨੂੰ ਦੁਬਾਰਾ ਪੇਸ਼ ਕੀਤਾ ਤਾਂ ਉਹਨਾਂ ਨੇ ਜੱਜ ਸਾਹਮਣੇ ਦਸ ਦਿਨ ਰਿਮਾਂਡ ਵਧਾਉਣ ਲਈ ਬੇਨਤੀ ਕੀਤੀ, ਪਰ ਤਿੰਨ ਦਿਨ ਦਾ ਪੁਲਿਸ ਰਿਮਾਂਡ ਹੀ ਵਧਾਇਆ ਗਿਆ ਹੈ। ਪੁਲਿਸ ਨੇ ਦੱਸਿਆ ਕਿ narian singh chaura ਨੇ ਮੰਨਿਆ ਕਿ ਉਹ ਉਸਨੇ ਯੂਪੀ ਦੇ ਲਖੀਮਪੁਰ ਖੀਰੀ ਇਲਾਕੇ ਦੇ ਵਿੱਚ ਹਥਿਆਰ ਅਤੇ ਵਿਸਫੋਟਕ ਸਮੱਗਰੀ ਲੁਕੋ ਕੇ ਰੱਖੀ ਹੋਈ ਹੈ। ਪੁਲਿਸ ਨੂੰ ਸ਼ੱਕ ਹੈ ਕਿ ਚੌੜਾ ਕਈ ਅੱਤਵਾਦੀ ਸੰਗਠਨਾਂ ਦੇ ਨਾਲ ਵੀ ਜੁੜਿਆ ਹੋਇਆ ਹੈ। ਦੂਜੇ ਪਾਸੇ ਸ਼ਨੀਵਾਰ ਨੂੰ ਅੱਠ ਘੰਟੇ ਦੀ ਪੁੱਛ ਪੜਤਾਲ ਤੋਂ ਬਾਅਦ ਥਾਣਾ ਕੋਤਵਾਲੀ ਦੀ ਪੁਲਿਸ ਨੇ narian singh chaura ਦੇ ਦੋ ਪੁੱਤਰਾਂ ਜਗਜੀਤ ਸਿੰਘ ਬਾਜਵਾ ਤੇ ਬਲਜਿੰਦਰ ਸਿੰਘ ਬਾਜਵਾ ਨੂੰ ਦੁਬਾਰਾ ਪੁੱਛਗਿੱਛ ਲਈ ਬੁਲਾਇਆ ਸੀ। ਪਤਾ ਇਹ ਲੱਗਿਆ ਕਿ ਥਾਣੇ ਦੇ ਵਿੱਚ ਕੋਈ ਅਧਿਕਾਰੀ ਨਾ ਹੋਣ ਕਾਰਨ ਉਹਨਾਂ ਤੋਂ ਪੁੱਛਗਿੱਛ ਨਹੀਂ ਹੋ ਸਕੀ। ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁੱਛਗਿੱਛ ਦੌਰਾਨ ਅੱਤਵਾਦੀ narian singh chaura ਇਹ ਨਹੀਂ ਦੱਸ ਸਕਿਆ ਕਿ ਉਸਨੇ ਅਪਰਾਧ ਲਈ ਵਰਤਿਆ ਵਿਦੇਸ਼ੀ ਪਿਸਤੌਲ ਕਿੱਥੋਂ ਲਿਆਂਦਾ ਸੀ। ਜ਼ਿਕਰਯੋਗ ਹੈ ਕਿ ਚਾਰ ਦਸੰਬਰ ਨੂੰ ਸ਼੍ਰੀ ਹਰਿਮੰਦਰ ਸਾਹਿਬ ਦੇ ਬਾਹਰ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਅੱਤਵਾਦੀ ਚੌੜਾ ਨੇ ਗੋਲੀ ਚਲਾ ਦਿੱਤੀ ਸੀ। ਸੁਖਬੀਰ ਦੇ ਸੁਰੱਖਿਆ ਮੁਲਾਜ਼ਮਾਂ ਨੇ ਕਿਸੇ ਤਰ੍ਹਾਂ ਉਸ ਨੂੰ ਕਾਬੂ ਕਰ ਲਿਆ। ਇਸ ਸੰਬੰਧੀ ਥਾਣਾ ਕੋਤਵਾਲੀ ਦੀ ਪੁਲਿਸ ਨੇ narian singh chaura ਖਿਲਾਫ ਕਤਲ ਦੀ ਕੋਸ਼ਿਸ਼ ਦੇ ਦੋਸ਼ ਹੇਠ ਕੇਸ ਦਰਜ ਕੀਤਾ ਸੀ। ਚੌੜਾ ਖਿਲਾਫ ਵੱਖ-ਵੱਖ ਗੰਭੀਰ ਧਾਰਾਵਾਂ ਤਹਿਤ ਕੁੱਲ ਇਕੱਤੀ ਮਾਮਲੇ ਦਰਜ ਨੇ। ਚੌੜਾ ਪਾਕਿਸਤਾਨ ਤੋਂ ਟ੍ਰੇਨਿੰਗ ਲੈ ਚੁੱਕਿਆ ਹੈ ਅਤੇ ਬੁੜੈਲ ਜੇਲ੍ਹ ਬ੍ਰੇਕ ਕਾਂਡ ਤੇ ਪਾਕਿਸਤਾਨ ਤੋਂ ਹਥਿਆਰਾਂ ਦੀ ਤਸਕਰੀ ਵਿੱਚ ਵੀ ਸ਼ਾਮਲ ਰਿਹਾ ਹੈ। ਤਾਂ ਹੁਣ ਕਹਿ ਲਈਏ ਕਿ ਉਸ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ ਅਤੇ ਜਿਹੜਾ ਹੁਣ ਪੁਲਿਸ ਰਿਮਾਂਡ ਮਿਲਿਆ ਇਸ ਵਿੱਚ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ, ਕਿਉਂਕਿ ਪੁਲਿਸ ਨੇ ਬਹੁਤ ਕੁਝ ਬਰਾਮਦ ਕਰਨਾ ਹੈ। ਪਰ ਪੁਲਿਸ ਇਸ ਚੀਜ਼ ਵਿੱਚ ਕਾਮਯਾਬੀ ਹਾਸਲ ਨਹੀਂ ਕਰ ਸਕੀ ਕਿ ਜਿਸ ਪਿਸਤੌਲ ਦੀ ਵਰਤੋਂ ਉਸਨੇ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਲਈ ਕੀਤੀ, ਹਾਲਾਂਕਿ ਉਹ ਫਾਇਰ ਹਵਾਈ ਫਾਇਰ ਹੋ ਗਿਆ ਸੀ ਅਤੇ ਉੱਤੇ ਡਿਊਟੀ ਸੀ ਜਿਹੜੀ ਸ੍ਰੀ ਦਰਬਾਰ ਸਾਹਿਬ ਦੀ ਉਹਦੇ ਵਿੱਚ ਲੱਗਿਆ, ਪਰ ਉਹ ਗੋਲੀ sukhbir badal ਦੇ ਨਹੀਂ ਲੱਗੀ, ਉਹ ਉਹਨਾਂ ਦਾ ਵਾਲ-ਵਾਲ ਬਚਾ ਰਿਹਾ। ਤੇ ਜਿਹੜਾ ਉਹ ਪਿਸਤੌਲ ਸੀਗਾ, ਉਹ ਪਿਸਤੌਲ ਤਾਂ ਮੌਕੇ ਤੇ ਜਿਹੜੇ ਉੱਥੇ ਸੁਰੱਖਿਆ ਕਰਮੀ ਸੀ ਉਹਨਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਤੇ ਉਸ ਤੋਂ ਬਾਅਦ ਪੁਲਿਸ ਦੀ ਹਿਰਾਸਤ ਵਿੱਚ ਹੈ। ਪਰ ਉਹ ਕਿੱਥੋਂ ਲਿਆਂਦਾ ਗਿਆ ਸੀ ਇਸ ਬਾਰੇ ਉਸਨੇ ਕੋਈ ਵੀ ਜਾਣਕਾਰੀ ਪੁਲਿਸ ਨੂੰ ਨਹੀਂ ਦਿੱਤੀ। ਹਾਲਾਂਕਿ ਪੁਲਿਸ ਬਹੁਤ ਸਖਤੀ ਦੇ ਨਾਲ ਉਸ ਤੋਂ ਪੁੱਛਗਿੱਛ ਕਰ ਰਹੀ ਹੈ, ਕਿਉਂਕਿ ਇਹ ਤਮਾਮ ਕੇਸ ਦੇ ਪਿੱਛੇ ਕਿਹਦਾ ਕਿਹਦਾ ਹੱਥ ਹੈ, ਇਸ ਨੂੰ ਲੈ ਕੇ bikram singh majithia ਜੋ ਕਿ ਅਕਾਲੀ ਆਗੂ ਨੇ, ਉਹਨਾਂ ਵੱਲੋਂ ਵੀ ਸਮੇਂ-ਸਮੇਂ ਤੇ ਖੁਲਾਸੇ ਕੀਤੇ ਜਾਂਦੇ ਨੇ। ਉਹਨਾਂ ਨੇ ਸਾਰੀਆਂ ਸੀਸੀਟੀਵੀ ਫੁਟੇਜ ਜਿਹੜੀਆਂ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਤੇ ਬਾਹਰ ਨੇ, ਉਹ ਵੀ ਕਿਤੇ ਨਾ ਕਿਤੇ ਮੀਡੀਆ ਸਾਹਮਣੇ ਲਿਆਂਦੀਆਂ ਨੇ ਕਿ ਇਸ ਤਰੀਕੇ ਦੇ ਨਾਲ ਪੁਲਿਸ ਅਫਸਰ ਵੀ ਚੌੜਾ ਦੇ ਨਾਲ ਸੰਪਰਕ ਦੇ ਵਿੱਚ ਸਨ। ਉਹਨਾਂ ਨੇ ਉਹ ਤਮਾਮ ਸੀਸੀਟੀਵੀ ਫੁਟੇਜ ਦਿਖਾਈਆਂ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਪਲਾਨ ਕੀਤੀ ਜਾ ਰਹੀ ਹੈ। ਪਰ ਇਹ ਵੀ ਵੱਡੇ ਸਵਾਲ ਨੇ ਕਿ ਜੇਕਰ ਵੱਡੇ ਪੁਲਿਸ ਅਧਿਕਾਰੀ ਜੌੜਾ ਦੇ ਨਾਲ ਤਾਲਮੇਲ ਦੇ ਵਿੱਚ ਸਨ ਤਾਂ ਉਸ ਤੋਂ ਬਾਅਦ ਵੀ ਉਹਨਾਂ ਤੇ ਵੱਡੀ ਕਾਰਵਾਈ ਕੋਈ ਕਿਉਂ ਨਹੀਂ ਕੀਤੀ ਗਈ? ਇਹ ਵੀ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਪੁਲਿਸ ਦੇ ਉੱਤੇ ਲੱਗਦੇ ਨੇ। ਪਰ ਚੌੜਾ ਦੀ ਗੱਲ ਕੀਤੀ ਜਾਵੇ ਤਾਂ ਉਹ ਲਗਾਤਾਰ ਪੁਲਿਸ ਨੂੰ ਜੋ ਵੀ ਜਾਣਕਾਰੀ ਉਹਨਾਂ ਕੋਲ ਹੈ ਉਹ ਦੇ ਰਹੇ ਨੇ ਤੇ ਹੁਣ ਜਿਹੜੀ ਯੂਪੀ ਤੋਂ ਇੱਕ ਵੱਡੀ ਖੇਪ ਬਰਾਮਦ ਕੀਤੀ ਜਾਣੀ ਹੈ, ਭਾਵੇਂ ਹਥਿਆਰਾਂ ਦੀ ਕਹਿ ਲਈਏ ਜਾਂ ਵਿਸਫੋਟਕ ਪਦਾਰਥ ਨੇ ਜਿਹੜੇ, ਉਹ ਜਾਣਕਾਰੀ ਉਹ ਦੇ ਚੁੱਕੇ ਹੈ ਤੇ ਹੁਣ ਪੁਲਿਸ ਇਸ ਰਿਮਾਂਡ ਦੇ ਦੌਰਾਨ ਉਹਨਾਂ ਨੂੰ ਯੂਪੀ ਦੇ ਲਖੀਮਪੁਰ ਖੀਰੀ 'ਚ ਲੈ ਕੇ ਜਾਏਗੀ, ਜਿੱਥੇ ਇਹ ਵੱਡੀ ਬਰਾਮਦਗੀ ਹੋ ਸਕਦੀ ਹੈ, ਇਹ ਪੁਲਿਸ ਦਾਅਵਾ ਕਰ ਰਹੀ ਹੈ। ਪਰ ਕੀ ਵਾਕਈ ਦੇ ਵਿੱਚ ਉੱਥੇ ਇਹ ਚੀਜ਼ਾਂ ਹੋਣਗੀਆਂ ਜਿਸ ਦੀ ਨਿਸ਼ਾਨਦੇਹੀ ਦੇ ਉੱਤੇ ਪੁਲਿਸ ਬਰਾਮਦਗੀ ਦਾ ਦਾਅਵਾ ਕਰ ਰਹੀ ਹੈ? ਸਵਾਲ ਕਈ ਨੇ ਤੇ ਬਾਕੀ ਜੋ ਕੁਝ ਪੁਲਿਸ ਹੋਰ ਪੁੱਛਣਾ ਚਾਹੁੰਦੀ ਹੈ ਉਹ ਵੀ ਇਸ ਰਿਮਾਂਡ ਦੇ ਦੌਰਾਨ ਜੋ ਪੁੱਛਿਆ ਜਾਏਗਾ ਤੇ ਵੱਡੇ ਖੁਲਾਸੇ ਨੇ ਉਹ ਇਸ ਰਿਮਾਂਡ ਤੋਂ ਬਾਅਦ ਪੁਲਿਸ ਕਰਦੀ ਨਜ਼ਰ ਆਏਗੀ। ਪਲ ਪਲ ਦੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਦਿਓ ਇਜਾਜ਼ਤ, ਧੰਨਵਾਦ।